ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੀ ਜਿਹੜੀ ਥੈਰੇਪੀ ਇੱਥੇ ਕੀਤੀ ਜਾਂਦੀ ਹੈ? ਇੱਥੇ ਜਿਹੜਾ ਇਲਾਜ ਕੀਤਾ ਜਾ ਰਿਹਾ, ਉਸ ਦੇ ਕੋਈ ਚਾਰजेस ਲਿੱਤੇ ਜਾ ਰਹੇ ਨੇ? ਜੇ ਲਿੱਤੇ ਜਾ ਰਹੇ ਨੇ ਤਾਂ ਕਿੰਨੇ ਲਿੱਤੇ ਜਾ ਰਹੇ ਨੇ?
ਸ਼ਰਧਾ ਦੇ ਅਨੁਸਾਰ ਕੋਈ ਵੀ ਆਪਣੀ ਮਰਜ਼ੀ ਦੇ ਮੁਤਾਬਕ ਮੱਥਾ ਟੇਕ ਕੇ ਜਾ ਸਕਦਾ ਹੈ।
ਇਹ ਕਿੰਨੇ ਸਮੇਂ ਤੋਂ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਆਪਣੀ ਇਹ ਸੇਵਾ ਨਿਭਾ ਰਹੇ ਹੋ?
ਤੇ ਇੱਥੇ ਢਾਈ ਕੁ ਸਾਲ ਹੋ ਚੱਲੇ ਆ ਸਾਨੂੰ ਬੈਠੇ ਨੂੰ।
ਪਤਾ ਕਿਵੇਂ ਲੱਗਦਾ ਕਿ ਉਹਨਾਂ ਨੂੰ ਆਹ ਬਿਮਾਰੀ ਹੈ?
ਆਹ ਚਾਰਟ ਦੇ ਵਿੱਚ ਸਾਰਾ ਸਿਸਟਮ ਦੱਸਿਆ ਹੋਇਆ।
ਪ੍ਰਸ਼ਾਦ ਇਸੇ ਲਈ ਕਿਹਾ ਜਾਂਦਾ ਕਿਉਂਕਿ ਪ੍ਰਸ਼ਾਦ ਦਾ ਕੋਈ ਮੁੱਲ ਨਹੀਂ ਹੁੰਦਾ।
ਕਿਉਂਕਿ ਪ੍ਰਸ਼ਾਦ ਦਾ ਮਤਲਬ ਇਹ ਹੁੰਦਾ ਕਿ ਥੋੜ੍ਹੇ ਜਿਹੇ ਚੀਜ਼ 'ਚ ਵੀ ਸਬਰ ਹੋ ਜਾਏ, ਇਹਦੇ 'ਚ ਕੋਈ ਲਾਲਚ ਨਹੀਂ ਹੁੰਦੀ।
ਕਿਹੜੇ-ਕਿਹੜੇ ਦਿਨ ਤੁਸੀਂ ਇੱਥੇ ਸੇਵਾ ਕਰਦੇ ਹੋ ਤੇ ਸਮਾਂ ਕੀ ਹੈ? The summer news ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਜੇਕਰ ਕਿਸੇ ਜ਼ਰੂਰਤਮੰਦ ਇਨਸਾਨ ਦੀ ਮਦਦ ਕਰ ਦਿੱਤੀ ਜਾਵੇ ਤਾਂ ਇਸ ਤੋਂ ਵੱਡੀ ਸੇਵਾ ਹੋਰ ਕੀ ਹੋ ਸਕਦੀ ਹੈ? ਰੱਬ ਵੀ ਆਪ ਖੁਸ਼ ਹੋ ਜਾਂਦਾ ਜਦੋਂ ਕੋਈ ਇਨਸਾਨ ਅਜਿਹਾ ਉਪਰਾਲਾ ਕਰਦਾ। ਆਓ ਤੁਹਾਨੂੰ ਅੱਜ ਇੱਕ ਅਜਿਹੇ ਇਨਸਾਨ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਵੱਲੋਂ ਇੱਕ ਸੇਵਾ ਕੀਤੀ ਜਾ ਰਹੀ ਹੈ। ਉਹ ਸੇਵਾ ਕੀ ਹੈ, ਉਸ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਅਸੀਂ ਮੌਜੂਦ ਹਾਂ ਲੁਧਿਆਣਾ ਦੇ ਰਿਸ਼ੀ ਨਗਰ ਦੇ ਗੁਰਦੁਆਰਾ ਸ਼੍ਰੀ ਬਾਬਾ ਦੀਪ ਸਿੰਘ ਜੀ ਦੇ ਵਿੱਚ, ਜਿੱਥੇ ਬਿਮਾਰੀਆਂ ਜਿਹੜੀਆਂ ਨੇ, ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਦਵਾਈਆਂ ਜਿਹੜੀਆਂ ਨੇ ਛੁਡਵਾਈਆਂ ਜਾਂਦੀਆਂ ਨੇ, ਇੱਕ ਦਵਾਈ ਦਿੱਤੀ ਜਾਂਦੀ ਹੈ। ਸਾਡੇ ਨਾਲ ਮੌਜੂਦ ਨੇ ਸ਼ਰਮਾ ਜੀ ਜੋ ਇੱਥੇ ਸੇਵਾ ਕਰਦੇ ਨੇ। ਦਵਾਈ ਮੈਂ ਇਸ ਕਰਕੇ ਕਹਿ ਰਿਹਾ ਕਿ ਦਵਾਈ ਇੱਕ ਦਵਾਈ ਦਿੱਤੀ ਨਹੀਂ ਜਾਂਦੀ, ਉਹ ਇੱਕ ਥੈਰੇਪੀ ਹੈ। ਥੈਰੇਪੀ ਦੇ ਨਾਲ ਜਿਹੜੀ ਲੋਕਾਂ ਨੂੰ ਬਿਮਾਰੀਆਂ ਹੁੰਦੀਆਂ ਨੇ, ਉਹ ਬਿਮਾਰੀਆਂ ਜਿਹੜੀਆਂ ਨੇ ਠੀਕ ਕੀਤੀਆਂ ਜਾਂਦੀਆਂ ਨੇ। ਆਓ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜੋ ਇਹ ਠੀਕ ਕਰਦੇ ਨੇ। ਸਵਾਗਤ ਹੈ ਤੁਹਾਡਾ The Summer News ਤੇ ਸਰ।
Thank you, ਮਿਹਰਬਾਨੀ ਜਨਾਬ ਜੀ।
ਸਰ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੀ ਜਿਹੜੀ ਥੈਰੇਪੀ ਇੱਥੇ ਕੀਤੀ ਜਾਂਦੀ ਹੈ?
ਐਵੇਂ ਆ, ਜਿਵੇਂ ਮੰਨ ਲਓ ਤੁਸੀਂ ਤੁਹਾਡਾ ਸਿਰ ਦਰਦ ਹੁੰਦਾ ਹੋਵੇ, ਬੇਹੋਸ਼ੀ ਹੁੰਦੀ ਹੋਵੇ, ਨੀਂਦ ਨਾ ਆਉਂਦੀ ਹੋਵੇ, ਉਦਾਸੀ ਰਹਿੰਦੀ ਹੋਵੇ, ਗਲੇ ਦੇ ਰੋਗ ਹੋਣ, ਬਲੱਡ ਪ੍ਰੈਸ਼ਰ ਵੱਧਦਾ ਘੱਟਦਾ ਹੋਵੇ, ਗਰਦਨ ਦਾ ਦਰਦ ਰਹਿੰਦਾ ਹੋਵੇ, ਯਾਨੀ ਕਿ ਸਰਵਾਈਕਲ ਰਹਿੰਦੀ ਹੋਵੇ, ਮਣਕਿਆਂ ਦਾ ਦਰਦ, ਰੀੜ੍ਹ ਦੀ ਹੱਡੀ ਦੇ ਵਿੱਚ ਦਰਦ, ਬੱਖੀ ਦਰਦ, ਕੂਹਣੀ ਦਾ ਦਰਦ, ਮਧੂਮੇਹ, ਸ਼ੂਗਰ ਵਗੈਰਾ ਜਿਹਨੂੰ ਕਹਿੰਦੇ ਆ, ਗਠੀਆ ਦਾ ਦਰਦ, ਰੀਹ ਦਾ ਦਰਦ, ਕਾਮਯੁਕਤੀ ਵਗੈਰਾ, ਕੋਈ ਵੀ ਗਦੂਦਾਂ ਦਾ, ਪਤਾਲੂ, ਬਵਾਸੀਰ, ਯਾਨੀ ਇਹਨਾਂ ਸਾਰੀਆਂ ਚੀਜ਼ਾਂ ਦਾ ਅਸੀਂ ਇਲਾਜ ਕਰਦੇ ਹਾਂ ਇੱਥੇ। ਮੇਨ ਜਿੱਦਾਂ ਕਮਰ ਦਰਦ ਹੋਵੇ, ਬੱਖੀ ਦਰਦ ਹੋਵੇ, ਸਰਵਾਈਕਲ, ਮਾਈਗ੍ਰੇਨ, ਡਿਸਕ ਪ੍ਰੋਬਲਮ, ਇਹ ਚੀਜ਼ਾਂ ਦਾ ਹੱਲ ਆਰਾਮ ਨਾਲ ਹੋ ਜਾਂਦਾ।
ਸਰ, ਗੱਲ ਕਰੀਏ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਅਕਸਰ ਡਾਕਟਰਾਂ ਦੇ ਵੱਲੋਂ ਪੈਸੇ ਬੜੇ ਲਿੱਤੇ ਜਾਂਦੇ ਨੇ, ਲੋਕ ਪਰੇਸ਼ਾਨ ਹੁੰਦੇ ਨੇ। ਇੱਥੇ ਜਿਹੜਾ ਇਲਾਜ ਕੀਤਾ ਜਾ ਰਿਹਾ, ਉਸ ਦੇ ਕੋਈ ਚਾਰजेस ਲਿੱਤੇ ਜਾ ਰਹੇ ਨੇ? ਜੇ ਲਿੱਤੇ ਜਾ ਰਹੇ ਨੇ ਤਾਂ ਕਿੰਨੇ ਲਿੱਤੇ ਜਾ ਰਹੇ ਨੇ?
ਇੱਥੇ ਚਾਰਜ ਤਾਂ ਸਿਰਫ ਨਾਮ ਦੇ ਬਰਾਬਰ ਹੀ ਹੈ। ਸ਼ਰਧਾ ਦੇ ਅਨੁਸਾਰ ਕੋਈ ਵੀ ਆਪਣੀ ਮਰਜ਼ੀ ਦੇ ਮੁਤਾਬਕ ਮੱਥਾ ਟੇਕ ਕੇ ਜਾ ਸਕਦਾ ਜਾਂ ਗੁਰਦੁਆਰੇ 'ਚ ਪਾ ਸਕਦਾ ਦਾਨ ਦੇ ਪਾਤਰ ਦੇ ਵਿੱਚ। ਸਾਡਾ ਮਹੀਨੇ ਦੇ ਆਖਰੀ ਐਤਵਾਰ ਟੋਟਲੀ ਫ੍ਰੀ ਹੁੰਦਾ। ਕੋਈ ਅਮੀਰ ਗਰੀਬ ਕਿਸੇ ਵੀ ਤਰੀਕੇ ਦਾ ਹੋਵੇ, ਪੈਸਾ ਕੋਈ ਨਹੀਂ ਲਿਆ ਜਾਂਦਾ।
ਤਾਂ ਤੁਹਾਡੇ ਵੱਲੋਂ ਕੋਈ ਇਹਦੇ ਇਹਦੇ ਜਿਹੜੇ ਪੈਸੇ ਚਾਰਜਿਸ ਨਹੀਂ ਲਿੱਤੇ ਜਾਂਦੇ। ਜੇਕਰ ਸ਼ਰਧਾਲੂ ਦੀ ਆਪਣੀ ਮਰਜ਼ੀ ਹੈ, ਉਹ ਆਪਣੀ ਸ਼ਰਧਾ ਦੇ ਹਿਸਾਬ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜਾ ਦਾਨ ਪਾਤਰ ਦੇ ਅੰਦਰ ਆਪਣੀ ਮਰਜ਼ੀ ਦੇ ਨਾਲ ਦਾਨ ਪਾ ਲਵੇ।
ਹਾਂਜੀ, ਯਾਨੀ ਕਿ ਜੋ ਵੀ ਮਰੀਜ਼ ਆਉਂਦਾ, ਇੱਕ ਤਾਂ ਦੇਖੋ ਵੈਸੇ ਹੀ ਦੁਖੀ ਆਉਂਦਾ ਜੀ, ਇੱਕ ਆਪਣਾ ਆਪਾਂ ਉਹਨਾਂ ਕੋਲੋਂ ਡਿਮਾਂਡ ਕਰਦੀ ਹੈ ਪੈਸੇ ਦੀ, ਤਾਂ ਯਾਨੀ ਕਿ ਉਹ ਵੈਸੇ ਹੀ ਪਰੇਸ਼ਾਨ ਹੁੰਦੇ ਆ, ਆਪਾਂ ਹੋਰ ਪਰੇਸ਼ਾਨੀ ਤੋਂ ਉਹਨਾਂ ਨੂੰ ਮੁਕਤ ਕਰਦੇ ਹਾਂ। ਆਪਣੀ ਮਰਜ਼ੀ ਦੇ ਹਿਸਾਬ ਨਾਲ ਚਾਹੇ ਉਹ ਵੀਹ ਰੁਪਏ, ਪੰਜਾਹ ਰੁਪਏ, ਸੌ ਰੁਪਏ, ਜੋ ਉਹਦੀ ਸ਼ਰਧਾ ਹੋਵੇ, ਗੁਰਦੁਆਰਾ ਦਾਨ ਪਾਤਰ 'ਚ ਪਾ ਕੇ ਜਾ ਸਕਦਾ। ਸਾਡੇ ਵੱਲੋਂ ਉਹਨਾਂ ਦੀ ਦਵਾਈਆਂ ਵੀ ਹਟਾ ਦਿੱਤੀਆਂ ਜਾਂਦੀਆਂ, ਜਿੱਦਾਂ ਮੰਨ ਲਓ ਕਮਰ ਦਾ ਦਰਦ ਹੋਵੇ, ਬੈਲਟ ਲੱਗੀ ਹੋਵੇ, ਸਰਵਾਈਕਲ ਹੋਵੇ, ਕੋਈ ਵੀ ਚੀਜ਼ ਹੋਵੇ, ਅਸੀਂ ਉਸੇ ਵੇਲੇ ਹੀ ਰਿਜ਼ਲਟ ਤੁਰੰਤ ਉਸੇ ਵੇਲੇ ਦਿਖਾ ਦਈਦਾ ਉਹਨੂੰ।
ਸੋ ਇਲਾਜ ਕਿਵੇਂ ਕੀਤਾ ਜਾਂਦਾ ਹੈ ਤੇ ਇਹ ਕਿੰਨੇ ਸਮੇਂ ਤੋਂ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਆਪਣੀ ਇਹ ਸੇਵਾ ਨਿਭਾ ਰਹੇ ਹੋ?
ਇਹ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਅਸੀਂ ਤਕਰੀਬਨ ਫਰਵਰੀ ਬਾਈ ਤੋਂ ਬੈਠ ਰਹੇ ਹਾਂ ਅਤੇ ਇੱਥੇ ਢਾਈ ਸਾਲ ਹੋ ਚੱਲੇ ਆ ਸਾਨੂੰ ਬੈਠੇ ਨੂੰ। ਅਤੇ ਲੇਕਿਨ ਉਸ ਤੋਂ ਪਹਿਲਾਂ ਜਿੱਥੋਂ ਅਸੀਂ ਸਿੱਖਿਆ, ਮੇਰੇ ਉਸਤਾਦ ਜੀ ਸ਼੍ਰੀ ਸ਼੍ਰੀ ਸੋਹਣ ਲਾਲ ਸਹਿਗਲ ਜੀ, ਕੁਮਾਰ ਮੰਡੀ, ਪ੍ਰੇਮ ਨਗਰ, ਨਿਊ ਸ਼ਿਵ ਮੰਦਿਰ ਦੇ ਕੋਲ, ਜਿਨ੍ਹਾਂ ਤੋਂ ਮੈਂ ਗੁਰ ਬਗਦੀ ਸਿੱਖੀ ਹੈ, ਬਖਸ਼ਿਸ਼ ਲਈ ਹੈ। ਮੈਂ ਸਭ ਤੋਂ ਵੱਡਾ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਹੁਨਰ ਦਿੱਤਾ।
ਸੋ ਉਸ ਤੋਂ ਇਸ ਤੋਂ ਪਹਿਲਾਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਕਿ ਤੁਹਾਡੇ ਉਸਤਾਦ ਨੇ, ਗੁਰੂ ਨੇ, ਉਹਨਾਂ ਨੇ ਤੁਹਾਨੂੰ ਇਹ ਗੁਰ ਦਿੱਤਾ, ਤੇ ਉਸ ਤੋਂ ਪਹਿਲਾਂ ਵੀ ਇਹ ਸੇਵਾ ਕੀਤੀ ਜਾਂਦੀ ਸੀ ਤੇ ਕੀਤੀ ਕਿੱਥੇ ਕੀਤੀ ਜਾਂਦੀ ਸੀ?
ਇਹ ਉਹਨਾਂ ਤੋਂ ਪਹਿਲੇ ਸੇਵਾ ਉਹਨਾਂ ਦੇ ਘਰ ਦੇ ਵਿੱਚ ਹੀ ਕੀਤੀ ਜਾਂਦੀ ਸੀ, ਮੇਰੇ ਉਸਤਾਦ ਜੀ ਦੇ। ਤਾਂ ਮੇਰਾ ਗਿਆਰਾਂ ਦੇ ਵਿੱਚ ਆਪਣਾ ਐਕਸੀਡੈਂਟ ਹੋਇਆ ਸੀ, ਮੇਰਾ ਪੈਰ ਖਰਾਬ ਹੋ ਗਿਆ ਸੀ ਅਤੇ ਮੈਂ ਸੋਜਿਸ਼ ਉਤਰਦੀ ਨਹੀਂ ਪਈ ਸੀ। ਮੈਂ ਉਹਨਾਂ ਕੋਲ ਗਿਆ ਅਤੇ ਉਹਨਾਂ ਨੇ ਜਦੋਂ ਮੇਰਾ ਇਲਾਜ ਕੀਤਾ, ਦੇਖਦੇ ਹੀ ਦੇਖਦੇ ਯਾਨੀ ਕਿ ਜਿਵੇਂ ਕੋਈ ਜਾਦੂ ਕੀਤਾ ਹੋਵੇ, ਮੇਰੇ ਪੈਰਾਂ ਦੀ ਸਾਰੀ ਸੋਜਿਸ਼ ਉਤਰ ਗਈ ਸੀ। ਅਤੇ ਮੈਂ ਸਵੇਰੇ ਦਾ ਉਹਨਾਂ ਕੋਲ ਨੌ ਵਜੇ ਦਾ ਬੈਠਾ, ਰਾਤੀ ਨੌ ਵਜੇ ਮੇਰਾ ਨੰਬਰ ਆਇਆ ਸੀ। ਯਾਨੀ ਇੰਨੇ ਪੇਸ਼ੈਂਟ ਉਹਨਾਂ ਕੋਲ ਹੁੰਦੇ ਸੀ। ਉਹ ਇਕੱਲੇ ਸ਼ਖਸ ਸੀ ਜਿਹੜੇ ਉੱਥੇ ਉਸ ਵੇਲੇ ਕਰਦੇ ਸੀ। ਫਿਰ ਮੈਂ ਗਿਆ ਦੂਜੀ ਵਾਰੀ, ਉਹਨਾਂ ਨੇ ਮੈਨੂੰ ਬੁਲਾਇਆ, ਦੂਜੀ ਵਾਰੀ ਮੇਰਾ ਪਹਿਲਾ ਨੰਬਰ ਲੱਗਾ ਤਾਂ ਮੈਂ ਠੀਕ ਹੋ ਗਿਆ। ਅਤੇ ਮੈਂ ਉੱਥੋਂ ਦੀ ਆਪਣਾ ਕਰਾਉਣ ਤੋਂ ਬਾਅਦ ਘਰੇ ਨਹੀਂ ਗਿਆ, ਮੈਂ ਬੈਠਾ ਰਿਹਾ। ਉਹਨਾਂ ਨੇ ਮੈਨੂੰ ਪੁੱਛਿਆ ਵੀ ਕਿਉਂ ਜਾਣਾ ਨਹੀਂ ਚਾਹੁੰਦੇ? ਮੈਨੂੰ ਚੰਗਾ ਕੰਮ ਲੱਗਾ ਇਹ, ਮੈਂ ਉਹਨਾਂ ਨੂੰ ਦੱਸਿਆ ਅਤੇ ਉਹਨਾਂ ਨੇ ਮੈਨੂੰ ਪੁੱਛਿਆ, ਤੁਸੀਂ ਸਿੱਖਣਾ ਚਾਹੁੰਦੇ ਹੋ? ਮੈਂ ਕਿਹਾ ਹਾਂਜੀ। ਫਿਰ ਉੱਥੋਂ ਦੀ ਮੈਂ ਸਿੱਖਿਆ ਉਹਨਾਂ ਕੋਲੋਂ ਅਤੇ ਮੈਨੂੰ ਅੱਜ ਸਿੱਖੇ ਨੂੰ ਗਿਆਰਾਂ ਸਨ ਉੱਨੀ ਫਰਵਰੀ ਤੋਂ ਬਾਅਦ ਦਾ ਮੈਂ ਸਿੱਖਿਆ ਉਹਨਾਂ ਤੋਂ ਅਤੇ ਅੱਜ ਤੱਕ ਮੈਂ ਫਿਰ ਉਹਨਾਂ ਤੱਕ ਲੱਗਿਆ। ਕਰੋਨਾ ਤੱਕ ਉਹਨਾਂ ਦੇ ਘਰੇ ਕਰਦੇ ਰਹੇ ਅਤੇ ਕਰੋਨਾ ਤੋਂ ਬਾਅਦ ਅਸੀਂ ਇੱਥੇ ਸ਼ੁਰੂ ਕੀਤਾ।
ਸੋ ਜੇ ਗੱਲ ਕਰੀਏ ਰੋਗ ਜਿਹੜੇ ਹੁੰਦੇ ਨੇ, ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ, ਪਤਾ ਕਿਵੇਂ ਲੱਗਦਾ ਕਿ ਉਹਨਾਂ ਨੂੰ ਆਹ ਬਿਮਾਰੀ ਹੈ, ਕਿਵੇਂ ਹੱਲ ਕੀਤਾ ਜਾਂਦਾ?
ਦੇਖੋ ਜੀ, ਆਹ ਸਾਡਾ ਚਾਰਟ ਹੈਗਾ ਆਹ ਚਾਰਟ ਦੇ ਵਿੱਚ ਸਾਰਾ ਸਿਸਟਮ ਦੱਸਿਆ ਹੋਇਆ ਕਿ ਪੈਰ ਦੇ ਪੁਆਇੰਟ ਜਿਹੜੇ ਅੱਗੇ ਕਿਹੜੇ ਕਿਹੜੇ ਪੁਆਇੰਟ ਬਿੰਦੂ ਤੁਸੀਂ ਦੱਬੋਗੇ, ਕਿਹੜੀ ਕਿਹੜੀ ਬਿਮਾਰੀਆਂ ਤੁਹਾਡੀ ਠੀਕ ਹੋ ਸਕਦੀ ਹੈ। ਯਾਨੀ ਕਿ ਇਹ ਇਨਸਾਨ ਦੀ ਬਾਡੀ ਜਿਹੜੀ ਹੈਗੀ ਆਹ ਪੈਰ ਉਹਦੇ ਨੀਂਹ ਹੈ। ਜੇ ਤੁਸੀਂ ਪੈਰਾਂ ਨੂੰ ਸਹੀ ਰੱਖੋਗੇ, ਅਲਾਈਨਮੈਂਟ ਇੱਥੋਂ ਠੀਕ ਰਹੇਗੀ, ਤਾਂ ਤੁਸੀਂ ਬਿਲਕੁਲ ਤੰਦਰੁਸਤ ਰਹੋਗੇ। ਜੇ ਪੈਰਾਂ ਨੂੰ ਤੁਹਾਡੇ ਹਲਕੀ ਵੀ ਮੋਚ ਆ ਗਈ ਤਾਂ ਸਮਝ ਲਓ ਤੁਹਾਨੂੰ ਰੋਗ ਲੱਗਣੇ ਸ਼ੁਰੂ ਹੋ ਗਏ।
ਜੇ ਕਿਸੇ ਨੂੰ ਤਕਲੀਫ ਹੀ ਅੱਖ ਅੱਖ ਦੀ ਹੋਵੇ ਜਾਂ ਦਿਲ ਦੀ ਹੋਵੇ ਤੇ ਪੈਰ ਨਾਲ ਕਿਵੇਂ ਪਤਾ ਲੱਗੇਗਾ ਫਿਰ?
ਪੈਰਾਂ ਦੀ ਅਲਾਈਨਮੈਂਟ ਜਿਹੜੀ ਤੁਹਾਡੀ ਹੈ ਅਪ ਡਾਊਨ ਨਜ਼ਰ ਆ ਜਾਏਗੀ ਤੁਹਾਨੂੰ, ਉਹਦੇ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਹੜੇ ਪਾਸੇ ਨੂੰ ਕਿਹੜੇ ਸਾਈਡ ਦੇ ਉੱਤੇ ਦਰਦ ਜਾ ਰਿਹਾ।
ਸੋ ਸਰੀਰ ਦੀ ਕੋਈ ਵੀ ਦਰਦ ਹੋਵੇ, ਉਹ ਪੈਰ ਤੋਂ ਹੀ ਪਤਾ ਲੱਗਦੀ ਹੈ?
ਇਹ ਜੜ ਬਿੰਦੂ ਹੈ, ਇਹ ਤੁਹਾਨੂੰ ਇੱਥੋਂ ਦੀ ਸਿੱਧਾ ਪਤਾ ਲੱਗੇਗਾ ਕਿ ਵੀ ਕੋਈ ਵੀ ਬਿਮਾਰੀ ਜਿਹੜੀ ਤੁਹਾਡੀ ਲੈਫਟ ਸਾਈਡ ਦੀ ਦਰਦ ਜਾ ਰਿਹਾ, ਰਾਈਟ ਸਾਈਡ ਤੇ ਦਰਦ ਜਾ ਰਿਹਾ, ਕਿਉਂ ਜਾ ਰਿਹਾ। ਜੇ ਤੁਹਾਡੀ ਲੈਫਟ ਸਾਈਡ ਛੋਟੀ ਹੋਏਗੀ ਤਾਂ ਤੁਹਾਡੇ ਰਾਈਟ ਸਾਈਡ ਦੇ ਉੱਤੇ ਦਰਦ ਹੋਏਗਾ, ਜੇ ਰਾਈਟ ਸਾਈਡ ਛੋਟੀ ਹੋਏਗੀ ਤਾਂ ਤੁਹਾਡੇ ਲੈਫਟ ਸਾਈਡ ਤੇ ਇਫੈਕਟ ਪਏਗਾ। ਇਹ ਸਾਡਾ ਯਾਨੀ ਕਿ ਜੋ ਥੈਰੇਪੀ ਹੈ ਇਸ ਚੀਜ਼ ਦੀ ਹੈ। ਔਰ ਇਹ ਥੈਰੇਪੀ ਜਿਹੜੀ ਹੈਗੀ ਇਹ ਸ਼੍ਰੀ ਰੂਪਦੇਵ ਸਾਹਿਬ ਨਿਸ਼ਕਾਮ ਸੇਵਾ ਇੰਟਰਨੈਸ਼ਨਲ ਸੁਸਾਇਟੀ ਦਰਬਾਰ ਸ਼੍ਰੀ ਸਤਿਗੁਰੂ ਰੂਪਦੇਵ ਜੀ ਮੇਘੋਵਾਲ ਪਿੰਡ ਮੇਘੋਵਾਲ ਤੋਂ ਸ਼ੁਰੂ ਹੋਈ ਹੋਈ ਹੈ, ਜਿਹਨੂੰ ਅਸੀਂ ਲਗਾਤਾਰ ਕਰਦੇ ਆ ਰਹੇ ਹਾਂ।
ਸੋ ਹੋਰ ਕੋਈ ਵੀ ਦਵਾਈ ਵੀ ਦਿੱਤੀ ਜਾਂਦੀ ਹੈ? ਜਿਵੇਂ ਤੁਸੀਂ ਦੱਸਿਆ ਕਿ ਥੈਰੇਪੀ ਤਾਂ ਦਿੱਤੀ ਜਾਂਦੀ ਹੈ, ਕੋਈ ਦਵਾਈ ਵੀ ਦਿੱਤੀ ਜਾਂਦੀ ਕਿਸੇ ਤਰੀਕੇ ਦੀ?
ਦਵਾਈ ਤਾਂ ਸਿਰਫ ਇਸ ਤਰ੍ਹਾਂ ਹੈ ਜੀ, ਜਿੱਦਾਂ ਕਿਸੇ ਨੂੰ ਅੱਖਾਂ 'ਚ ਪਾਣੀ ਆਉਂਦਾ ਹੋਵੇ, ਅੱਖਾਂ 'ਚ ਜਲਨ ਹੁੰਦੀ ਹੋਵੇ, ਅੱਖਾਂ 'ਚ ਆਂਸੂ ਆਉਂਦੇ ਹੋਣ, ਤੇ ਉਹਦੇ ਵਾਸਤੇ ਅੱਖਾਂ ਦਾ ਪ੍ਰਸ਼ਾਦ ਅਸੀਂ ਆ ਦੇਈਦਾ, ਇਹ ਬਿਲਕੁਲ ਫ੍ਰੀ ਹੈਗਾ। ਤੇ ਸ਼ੂਗਰ ਦੀ ਦਵਾਈ ਦੱਸਦੇ ਨੇ, ਬਵਾਸੀਰ ਦੀ ਵੀ ਅਸੀਂ ਦੱਸਦੇ ਦਿੰਦੇ ਹਾਂ। ਬੰਦਾ ਘਰੇ ਬਣਾ ਲੈਂਦਾ, ਬੜੀ ਸਸਤੀ ਔਰ ਬੜੀ ਯਾਨੀ ਕਿ ਕਿਫਾਇਤੀ ਦਵਾਈ ਹੈ, ਤੁਸੀਂ ਆਪਣੇ ਆਪ ਬਣਾ ਸਕਦੇ ਹੋ ਘਰੇ, ਉਹ ਸਮਝਾ ਦੇਈਦਾ। ਜਿਸ ਕਿਸੇ ਨੂੰ ਵੀ ਚਾਹੀਦੀ ਪੀਲੀਏ ਦੀ ਵੀ ਤੇ ਬਵਾਸੀਰ ਦੀ, ਕਬਜ਼ ਦੀ, ਜੇ ਸਿਰ ਦੇ ਵਿੱਚੋਂ ਰੇਸ਼ਾ ਦਿਮਾਗ ਤੋਂ ਗਲੇ 'ਚ ਗਿਰਦਾ ਹੋਵੇ ਉਹਦਾ ਵੀ ਸਾਡੇ ਕੋਲ ਅਸੀਂ ਦਿੰਦੇ ਹਾਂ। ਲੇਕਿਨ ਇਹਨੂੰ ਅਸੀਂ ਦਵਾਈ ਨਹੀਂ ਕਹਿੰਦੇ, ਇਹਨੂੰ ਅਸੀਂ ਪ੍ਰਸ਼ਾਦ ਕਹਿੰਦੇ ਹਾਂ। ਜਿੰਨੇ ਵੀ ਸਾਡੇ ਕੋਲੋਂ ਲੈਣਾ, ਅੱਖਾਂ ਦੀ ਦਵਾਈ ਕਹਿ ਕੇ ਨਹੀਂ, ਪ੍ਰਸ਼ਾਦ ਕਹਿ ਕੇ ਲੈ ਸਕਦੇ ਹੋ। ਇਹ ਸਾਡਾ ਅੱਖਾਂ ਦਾ ਪ੍ਰਸ਼ਾਦ ਕਹਿ ਕੇ ਪਾਓਗੇ ਪਰਮਾਤਮਾ ਦਾ ਨਾਮ ਲੈ ਕੇ ਤਾਂ ਤੁਹਾਨੂੰ ਦਾ ਰਿਜ਼ਲਟ ਬਹੁਤ ਅੱਛਾ ਮਿਲੇਗਾ।
ਪ੍ਰਸ਼ਾਦ ਇਸੇ ਲਈ ਕਿਹਾ ਜਾਂਦਾ ਕਿਉਂਕਿ ਪ੍ਰਸ਼ਾਦ ਦਾ ਕੋਈ ਮੁੱਲ ਨਹੀਂ ਹੁੰਦਾ।
ਜੀ ਬਿਲਕੁਲ ਸਹੀ ਹੈਗਾ, ਕਿਉਂਕਿ ਪ੍ਰਸ਼ਾਦ ਦਾ ਮਤਲਬ ਹੁੰਦਾ ਕਿ ਥੋੜ੍ਹੇ ਜਿਹੇ ਚੀਜ਼ 'ਚ ਵੀ ਸਬਰ ਹੋ ਜਾਏ, ਇਹਦੇ 'ਚ ਕੋਈ ਲਾਲਚ ਨਹੀਂ ਹੁੰਦੀ ਕਿ ਜੇ ਤੁਸੀਂ ਆਤਮ ਤ੍ਰਿਪਤੀ ਵਾਸਤੇ ਹੁੰਦਾ ਪ੍ਰਸ਼ਾਦ, ਇਸ ਇਹਦੀ ਅਸੀਂ ਕੋਈ ਕੀਮਤ ਨਹੀਂ ਲੈਂਦੇ ਤੇ ਨਿਸਵਾਰਥ ਨਿਸ਼ਕਾਮ ਸੇਵਾ ਦੇ ਹਿਸਾਬ ਨਾਲ ਅਸੀਂ ਲੋਕਾਂ ਨੂੰ ਇਹ ਵਿਤਰਿਤ ਕਰੀਦਾ। ਕੋਈ ਵੀ ਜ਼ਰੂਰਤਮੰਦ ਹੋਵੇ ਸਾਡੇ ਕੋਲੋਂ ਇਹ ਲਿਜਾ ਸਕਦਾ। ਅੱਖਾਂ 'ਚ ਪਾਉਣ ਵਾਸਤੇ, ਅੱਖਾਂ ਸਿਰ ਦਰਦ ਭਾਰਾ ਰਹਿੰਦਾ ਹੋਵੇ, ਮੱਥਾ ਅੱਖਾਂ 'ਚੋਂ ਪਾਣੀ ਵਗਦਾ ਹੋਵੇ, ਅੱਖਾਂ 'ਚ ਜਲਨ ਹੁੰਦੀ ਹੋਵੇ, ਜਾਲਾ ਪੈਂਦਾ ਹੋਵੇ, ਇਹ ਸਾਰਾ ਸਾਫ਼ ਕਰ ਦਿੰਦਾ।
ਇਹ ਦਵਾਈ ਨੂੰ ਬਣਾਉਣ ਦੇ ਉੱਤੇ ਕੀਮਤ ਵੀ ਤਾਂ ਲੱਗਦੀ ਹੋਏਗੀ, ਖਰਚਾ ਵੀ ਆਉਂਦਾ ਹੋਏਗਾ, ਉਹ ਕਿਵੇਂ ਮੈਨੇਜ ਕੀਤਾ ਜਾਂਦਾ?
ਇਹ ਸਾਡੀ ਜੀ ਆਪਸ 'ਚ ਟੀਮ ਵਰਕ ਹੈਗਾ, ਯਾਨੀ ਕਿ ਸਾਡੇ ਗਰੁੱਪ ਦੇ ਮੈਂਬਰ ਹੈ ਜਿਹੜੇ ਜਿਹੜੇ ਆਪਣੇ ਆਪਣੇ ਵੱਲੋਂ ਸਹਿਯੋਗ ਦਿੰਦੇ ਆ। ਕੋਈ ਸੇਵਾ ਪ੍ਰਸ਼ਾਦ ਬਣਾਉਣ ਦੀ ਲੈ ਲੈਂਦਾ, ਕੋਈ ਦਵਾਈ ਪ੍ਰਸ਼ਾਦ ਬਵਾਸੀਰ ਅਤੇ ਕਬਜ਼ ਦੀ ਦਵਾਈ ਬਣਾਉਣ ਦੀ ਸੇਵਾ ਲੈ ਲੈਂਦਾ, ਯਾਨੀ ਕਿ ਉਹ ਆਪਣੇ ਕੋਲੋਂ ਖਰਚਾ ਕਰਦੇ ਆ ਔਰ ਪਬਲਿਕ ਕੋਲੋਂ ਕੋਈ ਪੈਸਾ ਨਹੀਂ ਲੈਂਦੇ। ਯਾਨੀ ਕਿ ਸਾਨੂੰ ਉਹ ਫ੍ਰੀ ਨਿਸ਼ਕਾਮ ਇੱਥੇ ਪਹੁੰਚਾ ਦਿੰਦੇ ਆ, ਅਸੀਂ ਉਹਨਾਂ ਤੋਂ ਲਿਆਉਂਦੇ ਹਾਂ ਔਰ ਪੁੜੀਆਂ ਅੱਗੇ ਲੋਕਾਂ ਨੂੰ ਵੰਡ ਦਿੰਦੇ ਹਾਂ।
ਸੋ ਕਿਹੜੇ ਕਿਹੜੇ ਦਿਨ ਤੁਸੀਂ ਇੱਥੇ ਸੇਵਾ ਕਰਦੇ ਹੋ ਤੇ ਸਮਾਂ ਕੀ ਹੈ?
ਦੇਖੋ ਜੀ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦਸ ਤੋਂ ਲੈ ਕੇ ਦੋ ਵਜੇ ਤੱਕ, ਤੇ ਸੰਡੇ ਨੂੰ ਯਾਨੀ ਕਿ ਜੇ ਕਿਸੇ ਵੀ ਪੇਸ਼ੈਂਟ ਦਾ ਫੇ ਫੋਨ ਆ ਜਾਏ ਕਿ ਵੀ ਜ਼ਰੂਰਤਮੰਦ ਹੁੰਦਾ, ਕਿ ਉਹਨੂੰ ਛੁੱਟੀ ਸੰਡੇ ਨੂੰ ਹੀ ਹੁੰਦੀ ਹੈ, ਤੇ ਆ ਸਕਦੇ, ਫੋਨ ਕਰਕੇ ਆ ਸਕਦੇ ਆ ਤੇ ਅਸੀਂ ਇੱਥੇ ਮੌਜੂਦ ਹੋ ਸਕਦੇ।
ਸੋ ਪੇਸ਼ੈਂਟਸ ਜਿਵੇਂ ਹੁੰਦੇ ਨੇ, ਮਰੀਜ਼ ਹੁੰਦੇ ਨੇ, ਉਹਨਾਂ ਨੂੰ ਇਲਾਜ ਕਰਵਾਉਣ ਦੇ ਲਈ ਇੱਥੇ ਆਉਂਦੇ ਨੇ, ਕਿ ਇੱਕੋ ਵਾਰ ਦੇ ਵਿੱਚ ਠੀਕ ਹੋ ਜਾਂਦੇ ਨੇ ਜਾਂ ਫਿਰ ਵਾਰ-ਵਾਰ ਆਉਣਾ ਪੈਂਦਾ, ਕਿੰਨੇ ਸਮੇਂ ਲਈ ਆਉਣਾ ਪੈਂਦਾ?
ਜੇ ਤਾਂ ਬਿਮਾਰੀ ਦੇਖੋ ਕੋਈ ਮੰਨ ਲਓ ਤੁਹਾਡੇ ਮਣਕਿਆਂ ਦੀ ਪ੍ਰੋਬਲਮ ਹੈਗੀ ਔਰ ਤੁਹਾਨੂੰ ਲੰਬਾ ਪੀਰੀਅਡ ਹੋ ਗਿਆ, ਪੰਜ ਛੇ ਸਾਲ ਹੋ ਗਏ, ਤਾਂ ਤੁਹਾਨੂੰ ਵੱਧ ਤੋਂ ਵੱਧ ਤਿੰਨ ਸੀਟਿੰਗ ਸਾਡੇ ਕੋਲ ਲੈਣੀ ਪਏਗੀ। ਅੱਵਲ ਤਾਂ ਤੁਹਾਨੂੰ ਪਹਿਲੀ ਸੀਟਿੰਗ ਦੇ ਵਿੱਚ ਹੀ ਸੱਤਰ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਰਿਜ਼ਲਟ ਪਤਾ ਲੱਗ ਜਾਏਗਾ। ਉਹਦੇ ਬਾਅਦ ਤੁਸੀਂ ਆਪਣੇ ਘਰੇ ਜਾ ਕੇ ਪ੍ਰੈਕਟਿਸ ਕਰੋਗੇ, ਜਿੱਦਾਂ ਅਸੀਂ ਸਮਝਾਵਾਂਗੇ ਐਕਸਰਸਾਈਜ਼ ਜਿਹੜੀ ਕਰਨੀ ਆ ਉਹ ਕਰਦੇ ਰਹੋ, ਤਾਂ ਤੁਹਾਨੂੰ ਤੀਸਰੀ ਸੀਟਿੰਗ ਤੱਕ ਕੋਈ ਸਾਡੇ ਕੋਲ ਹੋਏਗਾ ਬਦਨਸੀਬ ਜਿਹੜਾ ਸਾਡੇ ਕੋਲ ਤੀਜੀ ਸੀਟਿੰਗ ਤੱਕ ਆਉਂਦਾ, ਨਹੀਂ ਤਾਂ ਦੂਜੀ ਸੀਟਿੰਗ ਦੇ ਬਾਅਦ ਸਾਰੇ ਘਰੇ ਬਹਿ ਜਾਂਦੇ ਆ।
ਜਿਹੜੀ ਇਹ ਦਵਾਈ ਹੈ, ਦਵਾਈ ਇੱਥੇ ਹੀ ਪਾਉਣ ਨੂੰ ਦਿੱਤੀ ਜਾਂਦੀ ਹੈ, ਘਰ ਵੀ ਲੈ ਕੇ ਜਾ ਸਕਦੇ ਨੇ ਲੋਕ?
ਨਹੀਂ ਜੀ, ਇਹ ਪ੍ਰਸ਼ਾਦ ਅਸੀਂ ਨਾਲ ਹਰ ਪੇਸ਼ੈਂਟ ਨੂੰ ਪਹਿਲੇ ਪਾ ਕੇ ਦੇਈਦਾ ਅੱਖਾਂ 'ਚ, ਉਹਦੇ ਬਾਅਦ ਜੇ ਉਹ ਬਰਦਾਸ਼ਤ ਕਰ ਸਕਦਾ ਕਿ ਵੀ ਹਾਂ ਮੈਂ ਇਹਨੂੰ ਇਸਤੇਮਾਲ ਕਰ ਸਕਦਾ, ਤੇ ਉਹਨੂੰ ਦੇ ਦਿੱਤਾ ਜਾਂਦਾ, ਤੇ ਤਾਂ ਕਿ ਕੋਈ ਇਹਨੂੰ ਲਿਜਾ ਕੇ ਸੱਟੇ ਨਾ।
ਬਰਦਾਸ਼ਤ ਕਿਵੇਂ? ਇਹ ਜਲਨ ਹੁੰਦੀ ਹੈ ਇਸ ਦੇ ਨਾਲ?
ਯਾਨੀ ਅੱਖਾਂ ਦੇ ਵਿੱਚ ਪਾਉਣ ਵਾਸਤੇ ਜਿੱਦਾਂ ਥੋੜ੍ਹੀ ਜਿਹੀ ਜਲਨ ਹੁੰਦੀ ਹੈ, ਕਈ ਲੋਕ ਸੋਚਦੇ ਆ ਕਿ ਵੀ ਬਿਲਕੁਲ ਜਲਨ ਨਾ ਹੋਵੇ ਅੱਖ ਦੇ ਵਿੱਚ, ਤਾਂ ਇਸ ਲਈ ਉਹਨਾਂ ਨੂੰ ਦੇਈਦਾ ਪ੍ਰਸ਼ਾਦ, ਪਹਿਲੇ ਅੱਖਾਂ 'ਚ ਪਾ ਕੇ ਸਭ ਨੂੰ ਦਿਖਾਈਦਾ, ਤੇ ਜਿਹੜੇ ਲੈ ਜਾਣਾ ਚਾਹੁੰਦੇ ਆ ਉਹ ਆਪਣੇ ਆਪ ਲੈ ਸਭ ਨੂੰ ਦੇ ਕੇ ਤੇ ਉਹ ਲਿਜਾ ਸਕਦੇ ਆ।
ਡਾਕਟਰ ਸਾਹਿਬ, ਲਾਸਟ ਸਵਾਲ ਮੇਰਾ, ਪੇਸ਼ੈਂਟ ਜਿਹੜੇ ਨੇ, ਮਰੀਜ਼ ਨੇ, ਜਿਨ੍ਹਾਂ ਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ, ਕਿੱਥੋਂ ਕਿੱਥੋਂ ਦੀ ਚੱਲ ਕੇ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਨੇ?
ਦੇਖੋ ਜੀ, ਇਹ ਤਾਂ ਮਾਲਕ ਦੀ ਕਿਰਪਾ ਹੈ, ਪੇਸ਼ੈਂਟ ਤਾਂ ਸਾਡੇ ਕੋਲ ਬਹੁਤ ਦੂਰੋਂ ਦੂਰੋਂ ਫੋਰਨ ਤੱਕ ਤੋਂ ਇੱਥੇ ਆਉਂਦੇ ਆ, ਯਾਨੀ ਕਿ ਆਪਣੇ ਪੰਜਾਬ ਏਰੀਏ ਦਾ ਕੋਈ ਐਸਾ ਇਲਾਕਾ ਨਹੀਂ ਹੋਏਗਾ ਜਿੱਥੋਂ ਦੀ ਪੇਸ਼ੈਂਟ ਨਾ ਆਉਂਦਾ ਹੋਵੇ। ਮੋਗਾ, ਦਸੂਹਾ, ਸੰਗਰੂਰ, ਸਮਾਣਾ, ਪਠਾਨਕੋਟ, ਅੰਮ੍ਰਿਤਸਰ, ਦਿੱਲੀ ਤੱਕ ਦੇ ਲੋਕ ਇੱਥੇ ਆਉਂਦੇ ਆ। ਈਵਨ ਫੋਰਨ ਤੱਕ ਤੋਂ ਇੱਥੇ ਲੋਕੀ ਆਉਂਦੇ ਆ। ਜਿੱਦਾਂ ਤੁਸੀਂ ਠੀਕ ਹੋਏ, ਤੁਸੀਂ ਕਿਸੇ ਨੂੰ ਦੱਸਿਆ, ਉਹਨਾਂ ਨੇ ਅੱਗੇ ਆ ਜਾਣਾ। ਕੋਈ ਬਾਹਰ ਜਾ ਕੇ ਵੀ ਲੋਕਾਂ ਕੋਲ ਇਲਾਜ ਕਰਾਉਣਾ ਬਹੁਤ ਮਹਿੰਗਾ ਪੈਂਦਾ, ਇਸ ਲਈ ਉਹ ਪਰਤ ਕੇ ਹਿੰਦੁਸਤਾਨ 'ਚ ਹੀ ਆ ਜਾਂਦੇ ਹਨ। ਅਤੇ ਇੱਥੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਅਸੀਂ ਇਹਨਾਂ ਚੀਜ਼ਾਂ ਦਾ ਇਲਾਜ ਕਰਾਉਂਦੇ ਹਾਂ, ਉਹ ਸਾਡੇ ਕੋਲ ਆ ਕੇ ਬਹੁਤ ਹੀ ਖੁਸ਼ ਹੋ ਕੇ ਜਾਂਦੇ ਆ। ਸਗੋਂ ਸਾਨੂੰ ਇਹ ਵੀ ਇਹ ਕਹਿੰਦੇ ਆ ਕਿ ਵੀ ਜੇ ਇਹੀ ਇਲਾਜ ਤੁਸੀਂ ਸਾਡੇ ਨਾਲ ਫੋਰਨ ਜਾ ਕੇ ਕਰੋ ਤੇ ਅਸੀਂ ਤੁਹਾਨੂੰ ਸਾਰਾ ਬੰਦੋਬਸਤ ਕਰਕੇ ਲਿਜਾਣ ਨੂੰ ਵੀ ਤਿਆਰ ਹਾਂ। ਲੇਕਿਨ ਸਾਨੂੰ ਪਤਾ ਸਾਡੇ ਦੇਸ਼ ਦੀ ਆਬਾਦੀ ਬਹੁਤ ਜ਼ਿਆਦਾ ਹੈ, ਇੱਥੇ ਲੋਕ ਬਹੁਤ ਦੁਖੀ ਹਨ, ਅਤੇ ਅਸੀਂ ਉਹਨਾਂ ਨੂੰ ਹੀ ਕੰਪਲੀਟ ਠੀਕ ਕਰ ਦਈਏ, ਸਾਡੇ ਲਈ ਇਹੀ ਸੁਭਾਗਿਆ ਦੀ ਗੱਲ ਹੈ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸੀ ਸਾਡੇ ਨਾਲ ਪਵਨ ਕੁਮਾਰ ਸ਼ਰਮਾ ਜੀ, ਜੋ ਲੁਧਿਆਣਾ ਦੇ ਰਿਸ਼ੀ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਵਿੱਚ ਫ੍ਰੀ ਸੇਵਾ ਜਿਹੜੀ ਹੈ, ਨਿਸ਼ੁਲਕ ਸੇਵਾ ਦਿੰਦੇ ਨੇ। ਜਿਨ੍ਹਾਂ ਲੋਕਾਂ ਨੂੰ ਬਿਮਾਰੀਆਂ ਨੇ, ਬਿਮਾਰੀਆਂ ਉਹਨਾਂ ਨੇ ਤੁਹਾਨੂੰ ਦੱਸ ਦਿੱਤੀਆਂ। ਜੇਕਰ ਤੁਹਾਨੂੰ ਵੀ ਕੋਈ ਬਿਮਾਰੀ ਹੋਵੇ ਤਾਂ ਇੱਥੇ ਆ ਕੇ ਜਿਹੜਾ ਪ੍ਰਸ਼ਾਦ ਲੈ ਸਕਦੇ ਹੋ। ਦਵਾਈਆਂ ਨੂੰ ਹਟਵਾ ਦਿੱਤਾ ਜਾਂਦਾ ਇੱਕ ਪ੍ਰਸ਼ਾਦ ਦੇ ਨਾਲ। ਤੁਸੀਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਰੂਰ ਪਹੁੰਚੋ ਤੇ ਆਪਣੀਆਂ ਜਿਹੜੀਆਂ ਤੁਹਾਡੀਆਂ ਬਿਮਾਰੀਆਂ ਨੇ ਜਾਂ ਫਿਰ ਕਿਸੇ ਰਿਸ਼ਤੇਦਾਰ ਸਕੇ ਸੰਬੰਧੀ ਨੂੰ ਜੇਕਰ ਕੋਈ ਬਿਮਾਰੀ ਹੈ ਤਾਂ ਉਹਨਾਂ ਨੂੰ ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਜਿਹੜਾ ਉਹਨਾਂ ਦੇ ਦੁੱਖਾਂ ਦਾ ਨਿਵਾਰਨ ਹੋ ਸਕੇ। ਕੈਮਰਾ ਪਰਸਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ ਦਾ summer news ludhiana।